ਨਵਾਂ ਸਾਲ ਚੜਨਾ ਇੱਕ ਚੰਗਾ ਕੰਮ ਕਰਨਾ ਜਾਂਦੇ ਜਾਂਦੇ ਇਸ ਸਾਲ ਦੇ ਵਿੱਚ ਇੱਕ ਕਹਿੰਦਾ ਨਹੀਂ ਦੱਸੋ ਰਿਹਾ ਮੈਨੂੰ ਲੱਗਦਾ ਸਾਰੇ ਸਾਲ ਹੀ ਨਹੀਂ ਕੀਤਾ ਹੋਣਾ ਕੋਈ ਚੰਗਾ ਕੰਮ ਅੱਛਾ ਕਰਨਾ ਇਹ ਬਾਬਾ ਹੈ ਬਾਬਾ ਜੀ ਤੁਹਾਡਾ ਨਾਂ ਕੀ ਹੈ ਬਲਵਿੰਦਰ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਇਹ ਬਜ਼ੁਰਗ ਮੇਰੇ ਇੱਕ ਸਾਲ ਤੋਂ ਪਿੱਛੇ ਹੈ ਮੈਨੂੰ ਹਰ ਰੋਜ਼ ਆ ਕੇ ਕਹਿੰਦਾ ਯਾਰ ਰੁਪਿੰਦਰ ਮੇਰੀ ਇੱਕ ਛੱਤ ਆ ਉਹ ਡਿੱਗਣ ਵਾਲੀ ਆ ਤੇ ਮੈਂ ਗੁਰੂ ਘਰੋਂ ਰੋਟੀ ਖਾਨਾ ਔਰ ਗੱਬਰ ਸਾਉਂਡ ਵਾਲਾ ਬਾਬਾ ਕਹਿੰਦਾ ਮੈਨੂੰ ਲੈ ਕੇ ਹੁੰਦਾ ਨਿਸ਼ਕਾਮ ਸੇਵਾ ਕਰਦਾ ਪਾਣੀ ਦੀ ਟੂਰਨਾਮੈਂਟਾਂ ਤੇ ਜਾ ਕੇ ਬੇਸ਼ੱਕ ਬੇਸ਼ੱਕ ਸੇਤੋਨੀ ਇਆਜ਼ਤ ਨਹੀਂ ਦਿੰਦੀ ਬੇਨਤੀ ਕੀ ਐ ਇੱਕੋ ਕਮਰੇ ਦੀ ਛੱਤ ਪਾਉਣੀ ਆ ਮੇਰੇ ਭਰਾਓ ਤੇ ਸਾਲ ਜਾਂਦਾ ਦੋ ਮਿੰਟ ਰੁਕਣਾ ਦੋ ਰਪਿੰਦਰ ਕੋਠਾ ਪਉਣਾ ਛੱਤ ਨਹੀਂ ਪਉਣੀ। ਓ ਯਾਰ ਮੈਂ ਪਹਿਲਾਂ ਮੈਂ ਬਾਅਦ ਚੋਂ ਗੱਲ ਸੁਣ ਲੈਣਾ ਮੇਰਾ ਵੀਰ ਬਣ ਕੇ ਹੁਣ ਮੇਰੀ ਗੱਲ ਇਦਾਂ ਵੀ ਕੱਟੀ ਜਾਣੀਆ ਨਾ ਇਧਰ ਲਈ ਸੁਣਨੀ ਹੈ। ਤੂੰ ਸੁਣ ਕੇ ਮੈਨੂੰ ਦੱਸ ਦੇ ਵੀ ਕੀ ਗੱਲ ਆ। ਹਾਂ। ਸੋ ਬੇਨਤੀ ਇਹ ਹੈ ਵੀ ਆਪਾਂ ਬਾਬੇ ਦਾ ਪਉਣਾ ਕੋਠਾ ਮੇਰੇ ਵੀਰੋ ਤੇ ਗੁਰੂ ਮਹਾਰਾਜ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਖਸ਼ਿਆ ਹੈ। ਤੇ ਬਾਬਾ ਗੱਬਰ ਜਿਹੜਾ ਸਾਊਂਡ ਵਾਲਾ ਉਹਦਾ ਗੂਗਲ ਪੇ ਨੰਬਰ ਮੈਂ ਦੇਣ ਲੱਗਿਆ ਬਾਬੇ ਕੋਲੇ ਤਾਂ ਆਉਦਾ ਫੋਨ ਵੀ ਹੈ ਨੀਗਾ। ਤੇ ਗੂਗਲ ਪੇ ਨੰਬਰ ਹੈਗਾ 94 6 56 78 807 ਬਹੁਤ ਧੰਨਵਾਦ ਤੇਰਾ ਸੋਹਣਿਆ 94 6 56 78 807 ਇਹ ਬਾਬਾ ਦਾ ਗੂਗਲ ਪੇ ਨੰਬਰ ਹੈ ਲੈ ਬਾਬਾ ਤੇਰੇ ਘਰ ਬਣਾਉਣ ਦੇ ਲਈ 20000 ਰੁਪਇਆ ਯੂਨਾਈਟਿਡ ਕਬੱਡੀ ਫੈਡਰੇਸ਼ਨ ਯੂਰਪ ਵੱਲੋਂ ਤੇ 10000 ਰੁਪਇਆ ਅਮਨ ਰਹੇਜੇ ਵੱਲੋਂ ਤੇ ਬਾਕੀ ਹੁਣ ਗੋਲੇ ਵਾਲੀਓ ਥੋਡੇ ਤੇ ਐ ਲੱਖ ਡੇਢ ਲੱਖ ਚ ਕਮਰਾ ਬਣ ਜਾਂਦਾ ਹੁੰਦਾ ਤੇ ਮੈਂ ਨਹੀਂ ਚਾਹੁੰਦਾ ਵੀ ਆਪਾਂ ਬਾਰ ਬਾਰ ਬੇਨਤੀਆਂ ਕਰਾਈ ਗਈਏ ਵੀਡੀਓ ਵਾਇਰਲ ਕਰੀ ਜਾਈਏ ਜੇ ਹੁਣ ਬਾਬੇ ਦੀ ਚੜ੍ਹਦੀ ਕਲਾ ਹੋ ਜੇ ਇੱਥੋਂ ਹੀ ਆਪਾਂ ਇਹਨੂੰ ਬਾਬੇ ਨੂੰ ਮੇਰੇ ਵੀਰੋ ਚੜ੍ਹਦੀ ਕਲਾ ਕਰਾ ਕੇ ਤੋਰ ਦਈਏ ਤੇ ਫੇਰ ਉਹਦੇ ਨਾਲ ਦੀ ਰੀਸ ਨਹੀਂ ਹੋਣੀ 5000 ਰੁਪਿਆ ਦਿਆਨਪੁਰ ਦੀ ਟੀਮ ਵੱਲੋਂ ਕਾਕਾ ਸ਼ੇਕ ਦਾਲਤ ਕਹਿੰਦਾ ਵੀ ਨਿੱਕਾ ਤੇ ਸਰਬਣ ਕੈਨੇਡਾ ਵਾਲੇ ਵੀਰ ਸਾਡੇ ਉਹਨਾਂ ਵੱਲੋਂ 11000 ਰੁਪਇਆ ਮੇਰੇ ਕੋਲੇ ਪੁੱਜ ਗਿਆ ਇੱਕ ਵਾਰੀ ਤਾੜੀਆਂ ਯੋਰਦਾਰ ਮਾਰ ਦੋ ਨਾ ਭਰਾਵਾਂ ਲਈ ਸਾਲ ਜਾਂਦਾ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਬਾਤ ਚੜ ਕੇ ਆਪਾਂ ਬਾਬੇ ਦੀ سپورਟ ਕਰੀਏ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਆਪਾਂ ਬਾਬੇ ਨੂੰ ਜਿਹੜੇ ਕਮਰੇ ਜੋਗੇ ਪੈਸੇ ਕਰਕੇ ਦੇ ਦਈਏ ਥੋੜਾ ਸਾਰਿਆਂ ਦਾ ਧੰਨਵਾਦ ਆ ਇਹ ਬੜੇ ਸੰਘਰਸ਼ੀ ਲੋਕ ਨੇ ਇਹ ਖੇਡ ਕਬੱਡੀ ਦੀ ਦਿਨ ਰਾਤ ਸੁੱਖ ਮੰਗਦੇ ਐ ਇਹ ਖੇਡ ਕਬੱਡੀ ਦੀ ਦਿਨ ਰਾਤ ਮੇਰੇ ਪੰਜਾਬੀ ਵੀਰੋ ਰਵਿੰਦਰ 5000 ਰੁਪਇਆ ਕਾਕਾ ਸ਼ਖਦੌਲਤ ਜੀ ਤੇ ਜੱਗੂ ਹਗਪਾਲੀਆ ਉਹਨਾਂ ਦੀ ਟੀਮ ਵੱਲੋਂ ਮੇਰੇ ਮਿੱਤਰੋ ਬਾਬੇ ਬਲਵਿੰਦਰ ਜੀ ਦੇ ਕਮਰੇ ਲਈ ਹੈ ਸਾਡਾ ਜੱਗੂ ਹਗਪਾਲੀਆ ਤੇ ਕਾਕਾ ਸ਼ਖਦੌਲਤ ਜੀ 50000 ਰੁਪਿਆ ਹਰਜਿੰਦਰ ਸਿੰਘ ਜੀ ਢਿੱਲੋਂ ਆਸਟ੍ਰੇਲੀਆ ਵਾਲੇ ਉਹਨਾਂ ਵੱਲੋਂ ਬਾਬੇ ਦੇ ਲਈ ਇੱਕ ਵਾਰੀ ਜ਼ੋਰਦਾਰੀਆਂ ਮਾਰਦੇ ਮੇਰੇ ਵੀਰੋ ਜੈਸ ਢਿੱਲੋਂ ਮਨਦੀਪ ਢਿੱਲੋਂ ਲੱਖਾ ਢਿੱਲੋਂ ਗੱਗਾ ਢਿੱਲੋਂ ਲਾਪ੍ਰਿਤ ਕੈਨੇਡਾ ਹਰਜਿੰਦਰ ਢਿੱਲੋਂ ਤੇ ਸੁਖਜੀਤ ਢਿੱਲੋਂ ਹੁਣਾਂ ਵੱਲੋਂ 4000 ਰੁਪਇਆ ਤੇ ਰਣੇਡਾ ਹਰਜਿੰਦਰ ਢਿੱਲੋਂ ਤੇ ਸੁਖਜੀਤ ਢਿੱਲੋਂ ਹੁਣਾਂ ਵੱਲੋਂ 50000 ਰੁਪਇਆ ਤੇ ਰਮਨ ਕਨੇਡਾ ਵੀ ਇਹਨਾਂ ਦੇ ਨਾਲ ਹੋਣਾ 50000 ਰੁਪਇਆ ਨਾ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਆ ਮੀਤ ਹਾਂਜੀ ਪੁੱਤ ਪੁੱਤ ਖੜੀ ਦੋ ਮਿੰਟ ਮੀਤ ਤੂੰ ਕਿਹਦੇ ਵੱਲ ਬੁਲਾ ਕੇ ਗਿਆ ਸੀ ਮੀਤ ਉਹ ਮਿੱਤਿਆ ਉਹ ਸੁਣ ਲੈ ਗੱਲ ਇਹਦੇ ਮਾਰੀ ਅੱਗੇ ਮੀਤ ਇਹ ਜੀ ਬਾਹ ਫੜ ਲੈ ਯਾਰ ਤੂੰ ਮੀਤਾ ਕੇ 10 ਭਰਾ ਬਣ ਕੇ ਮੈਂ ਕਾਲੀ ਨਹੀਂ ਸੁਣਦਾ ਹਾਂ ਦੱਸ ਆ ਜਿਹੜਾ ਗਰਾਊਂਡ ਸਾਰਾ ਕਲੀਅਰ ਕਰ ਦਿਓ ਮੇਰੀ ਬੇਨਤੀ ਹੈ ਕਿਰਪਾ ਕਰਕੇ ਹਰਦੀਪ ਸਰਪੰਚ ਜੀ ਗੋਲੇ ਵਾਲਾ 10000 ਮੀਤ ਜਿਹੜੇ ਪਿੰਡ ਚੋਂ ਬੋਲੇ ਜਾ ਰਹੇ ਆ ਪੈਸੇ ਤੇਰੀ ਜ਼ਿੰਮੇਵਾਰੀ ਆ ਬਾਬੇ ਤੱਕ ਪਹੁੰਚਾਉਣ ਦੀ ਸੋ ਸਾਰੇ ਭਰਾਵਾਂ ਨੂੰ ਉਹ ਤਾਂ ਮੈਨੂੰ ਪਤਾ ਮਿਲ ਜਾਣਿਆ ਪਰ ਇਹ ਬਜ਼ੁਰਗਾਂ ਨਾ ਤਾਂ ਇਹਦੇ ਕੋਲੇ ਫੋਨ ਆ ਨਾ ਕੁਝ ਹੋ ਰਿਹਾ ਸੋ ਇਸ ਕਰਕੇ ਆਪਾਂ ਇਹ ਗੱਲ ਬੇਨਤੀ ਤੁਹਾਨੂੰ ਕਰਵਾ ਰਹੇ ਆ ਆ ਕਹੇ ਸੱਜਣ ਦਾ ਇੰਗਲੈਂਡ ਤੋਂ ਆਇਆ ਫੋਨ ਹੁਣ ਦੇਖਦੇ ਆ ਵੀ ਕੀ ਕਹਿੰਦੇ ਆ ਹਾਂਜੀ ਬਾਈ ਜੀ ਮਨਜਿੰਦਰ ਬਰਮੀ ਜੀ ਕਹਿੰਦੇ ਵੀ 5000 ਰੁਪਇਆ ਲੈ ਵੀ ਮਨਜਿੰਦਰ ਸਿੰਘਾ ਤੇਰਾ ਵੀ ਧੰਨਵਾਦ ਪੰਜੇ ਬਾਬਾ ਖੁਸ਼ ਹੈ ਹੈ ਚੜਦੀ ਕਲਾ ਚ ਤੈਨੂੰ ਕਿਹਾ ਸੀਗਾ ਯਾਰ ਮੇਰੇ ਦਿਲ ਦੇ ਵਿੱਚ ਸੀਗੀ ਬਹੁਤ ਟਾਈਮ ਦੀ ਮੈਂ ਕਿਹਾ ਯਾਰ ਬਾਬੇ ਨਾਲ ਵਾਦਾ ਹੋਇਆ ਵਾ ਤੇ ਬਾਬੇ ਦਾ ਜੇ ਘਰਨਾ ਬਣਿਆ ਤੇ ਫਿਰ ਸਵਾਦ ਵਾਲੀ ਗੱਲ ਨਹੀਂ ਹੋਣੀ ਸੋ ਬਾਬਾ ਟੈਨਸ਼ਨ ਨਾ ਲੈ ਆਜ ਉਹ ਵੀ ਮਾਇਆ ਆਈ ਉਹ ਬਾਬੇ ਗੱਬਰ ਤੱਕ ਪਹੁੰਚਦੀ ਕਰ ਦੇਣੀ ਹੈ ਤੇ ਆ ਇੱਕ ਵਾਰੀ ਗੂਗਲ ਪੇ ਨੰਬਰ ਮੈਂ ਫੇਰ ਬੋਲ ਦਿੰਦਾ 94 656 70807 ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਬਾਬਾ ਜੀ ਦਾ ਕਮਰਾ ਬਣਾ ਕੇ ਦੇਣਾ ਉਹਦੀ ਛੱਤ ਪਾਉਣੀ ਹੈ ਸੋ ਸਾਰੇ ਮੇਰੇ ਭਰਾ ਸਹਿਯੋਗ ਕਰੋ ਪੈਸੇ ਆਪਾਂ ਨੂੰ ਕੈਸ਼ ਹੀ ਦੇ ਦੇਵਾਂਗੇ ਬਾਬੇ ਨੂੰ ਉਹ ਆਪਾਂ ਕਰ ਲਾਂਗੇ ਟੈਨਸ਼ਨ। ਥੈਂਕ ਯੂ ਜੀ ਆਓ ਜੀ ਕਰੀਏ ਫਾਈਨਲ ਦੀ ਗੱਲ।